ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਫਿਰੋਜ਼ਪੁਰ ਦੇ ਵਿੱਚ ਆਏ ਦਿਨ ਹੀ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਪਿੰਡਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਾਫੀ ਦਿਨ ਹੋ ਗਏ ਲੱਗੇ ਪਏ ਹਾਂ। ਸਭ ਤੋਂ ਜਿਹੜਾ ਸਾਡਾ ਅਹਿਮ ਮੁੱਦਾ ਹੁੰਦਾ, ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਹੁੰਦਾ, ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਹੁੰਦੀਆਂ ਤੇ ਕੋਸ਼ਿਸ਼ ਸਾਡੀ ਇਹ ਹੁੰਦੀ ਆ ਵੀ ਮਜ਼ਦੂਰ ਪਰਿਵਾਰ ਆ, ਉਹ ਆਪਣਾ ਜਿਹੜਾ ਜੀਵਨ ਬਸਰ ਆ ਉਹ ਕਿਵੇਂ ਕਰ ਰਹੇ ਆ, ਵੀ ਅਸੀਂ ਜਾ ਕੇ ਉਹ ਦੇਖੀਏ ਤੇ ਸਰਕਾਰ ਨੂੰ ਦਿਖਾਈਏ ਤਾਂ ਜੋ ਕਿ ਸਰਕਾਰ ਇਹਨਾਂ ਵੱਲ ਵੀ ਗੌਰ ਕਰੇ। ਤੇ ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਬਲਮਗੜ੍ਹ ਦੇ ਵਿੱਚ ਖੜ੍ਹੇ ਸੀਗੇ ਤੇ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਰਿਵਾਰ ਆ ਗੱਲਬਾਤ ਕਰਨ ਲਈ, ਆਪਣੀਆਂ ਮੁਸ਼ਕਲਾਂ ਦੱਸਣ ਲਈ। ਤੇ ਅੱਜ ਸਾਡੇ ਨਾਲ ਆ ਪਿੰਡ ਵਾਸੀ ਸਾਰੇ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਜੀ, ਨਾਮ ਮੇਰਾ ਮਹਿੰਗਾ ਸਿੰਘ ਉਰਫ ਮੰਗਾ ਸਿੰਘ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਪਿੰਡ ਬਾਲਮਗੜ੍ਹ, ਹਲਕਾ ਮਲੋਟ।
ਸਭ ਤੋਂ ਵੱਡਾ ਵੀਰੇ, ਤੁਸੀਂ ਜਿਵੇਂ ਅੱਜ ਸਾਨੂੰ ਬੁਲਾਇਆ ਇੱਥੇ, ਸਭ ਤੋਂ ਵੱਡਾ ਜਿਵੇਂ ਤੁਸੀਂ ਪੀਣ ਵਾਲੇ ਪਾਣੀ ਦੀ ਗੱਲ ਕਰਦੇ ਸੀ, 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਵੀ, ਤੇ ਆਪਣੀਆਂ ਹਜੇ ਸਭ ਤੋਂ ਵੱਡੀਆਂ ਮੇਨ ਲੋੜਾਂ ਵੀ ਹਜੇ ਚਲੋ ਬਾਕੀ ਸਾਰੇ ਕੰਮ ਤਾਂ ਬਾਅਦ ਚ ਹੋਣਗੇ, ਪਾਣੀ ਵਾਲੀ ਹੈ। ਕਿਵੇਂ ਦੇਖਦੇ ਹੋ, ਇਹ ਤੋਂ ਪਹਿਲਾਂ ਵੀ ਲੀਡਰ ਆਉਂਦੇ ਹੋਣਗੇ ਪਿੰਡ ਦੇ ਵਿੱਚ, ਕੀ ਵਿਸ਼ਵਾਸ ਦੇ ਕੇ ਜਾਂਦੇ ਸੀ, ਕਿਉਂ ਨਹੀਂ ਇਹ ਸਮੱਸਿਆ ਹੱਲ ਹੋਈ?
ਬਾਈ ਜੀ, ਪਾਣੀ ਦੀ ਜਿਹੜੀ ਸਮੱਸਿਆ ਉਹ ਮਤਲਬ ਕਿ ਗਰੀਬ ਤਬਕਾ ਜਿਹੜਾ ਗਰੀਬ ਪਰਿਵਾਰ ਆ, 250-300 ਰੁਪਏ ਦੀ ਦਿਹਾੜੀ ਤੇ ਗੁਜ਼ਾਰਾ ਕਰਦਾ।
ਹਾਂਜੀ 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 ਹਾਂਜੀ।
ਪਾਣੀ ਵਾਲੀ ਬਾਲਟੀ ਵੀ ਜਿਹੜੀ ਵੱਡੀ ਲੈਣੀ ਬਹੁਤ ਔਖੀ ਗੱਲ ਆ, ਮੁਸ਼ਕਲ ਵਾਲੀ ਗੱਲ ਆ।
ਹਾਂਜੀ ਹਾਂਜੀ
ਜੇਕਰ ਸਰਕਾਰਾਂ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਤਾਂ ਲੋਲੀਪੌਪ, ਲਾਰੇ।
ਹਾਂਜੀ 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 ਠੀਕ ਹੈ ਜੀ।
ਸਰਕਾਰ ਵੱਲੋਂ ਬੜਾ ਕੁਝ ਦਿੱਤਾ ਜਾਂਦਾ।
ਠੀਕ ਹੈ।
ਐਮਐਲਏ ਫੰਡ ਜਿਹੜਾ ਦੇ ਰਿਹਾ, ਪੰਚਾਇਤੀ ਬਲਾਕ ਅਫਸਰ ਦੇ ਰਾਹੀਂ, ਬੀਡੀਓ ਦੇ ਰਾਹੀਂ ਪਿੰਡਾਂ ਦੇ ਵਿੱਚ ਸਰਪੰਚਾਂ, ਪੰਚਾਂ, ਮੈਂਬਰਾਂ ਨੂੰ ਦਿੱਤਾ ਜਾਂਦਾ।
ਠੀਕ ਹੈ ਜੀ। ਠੀਕ ਹੈ।
ਪੰਚਾਂ ਸਰਪੰਚਾਂ ਵੱਲੋਂ ਗਲੀਆਂ ਦੇ ਮਤੇ ਪਾ ਕੇ ਸਿਰਫ ਇੱਕ ਕਾਗਜ਼ੀ ਤੌਰ ਤੇ ਦਿਖਾਵੇ ਰਹਿ ਜਾਂਦੇ ਆ। ਜਿਹੜੀ ਗੱਲ ਪਾਣੀ ਦੀ ਆ, ਅਕਾਲੀ ਦਲ ਵੇਲੇ ਜਿਹੜੇ ਕੰਮ ਆ, ਜੋ ਸੱਚਾਈ ਆ, ਨਾ ਤਾਂ ਮੈਂ ਅਕਾਲੀ ਦਲ ਤੋਂ ਕੁਝ ਲੈ ਕੇ ਖਾਧਾ, ਨਾ ਆਪ ਵਾਲਿਆਂ ਤੋਂ ਤੇ ਨਾ ਹੀ ਮੈਂ ਕਾਂਗਰਸ ਤੋਂ, ਨਾ ਹੀ ਕਮਲ ਦੇ ਫੁੱਲ ਵਾਲਿਆਂ ਤੋਂ।
ਹਾਂਜੀ।
ਬਾਈ ਜੀ, ਦਿਹਾੜੀ ਕਰਨੀ ਆ, ਰੋਜੀ ਰੋਟੀ ਖਾਣੀ ਆ, ਦਿਹਾੜੀ ਕਰਕੇ ਖਾਣੀ ਆ। ਦੂਸਰੀ ਗੱਲ ਜਿਹੜੀ ਸੱਚਾਈ ਆ, ਨਾ ਕਦੇ ਜੇਲ੍ਹ ਜਾਣ ਤੋਂ ਡਰੇ ਆ ਤੇ ਨਾ ਅਸੀਂ ਬੋਲਣ ਤੋਂ ਡਰੇ ਆ, ਬੋਲਾਂਗੇ। ਪਰਚਿਆਂ ਤੋਂ ਸਾਨੂੰ ਕੋਈ ਡਰ ਨਹੀਂ। ਜਿਹੜੀ ਸੱਚਾਈ ਆ ਬਿਲਕੁਲ ਲੇਡੀਜ਼ ਸਾਡੇ ਸਾਹਮਣੇ ਆ, ਸਾਡੀਆਂ ਮਾਵਾਂ, ਧੀਆਂ, ਭੈਣਾਂ, ਇਹਨਾਂ ਨੂੰ ਆਉਂਦਿਆਂ ਹੁਣ ਪਾਣੀ ਲੈਣ ਜਾਂਦੀਆਂ ਸੀ, ਰੋਕ ਕੇ ਵੀ 10 ਮਿੰਟ ਪਾਣੀ ਬਾਅਦ ਚ ਪੀ ਲਓ ਜੇ, ਬਾਅਦ ਚ ਨਹਾ ਲਓ ਜੇ। ਭਰਾ ਆਏ ਆ, ਜੋ ਸਮੱਸਿਆ ਉਹ ਬਿਲਕੁਲ ਸੱਚਾਈ ਤੌਰ ਤੇ ਪੱਖ ਆ ਜਿਹੜਾ ਆਪਦਾ ਰੱਖਣਾ ਆਪਾਂ।
ਨਹੀਂ, ਕਾਰਨ ਕੀ ਹੈ ਇੰਨਾ ਕਿਉਂ ਪਾਣੀ ਦੀ ਏਡੀ ਕਾਹਤੋਂ ਦਿੱਕਤ ਆ? ਕੀ ਵਿਸ਼ਵਾਸ ਤੁਹਾਨੂੰ ਕੀ ਦੇ ਕੇ ਜਾਂਦੇ ਆ ਜੋ ਲੀਡਰ ਆਉਂਦੇ?
ਜਦੋਂ ਵੀ ਲੀਡਰ ਆਉਂਦੇ ਆ, ਚੋਣ ਮੈਨੀਫੈਸਟੋ ਦੇ ਵਿੱਚ ਇੰਨੇ ਕੁ ਵਾਅਦੇ ਹੁੰਦੇ ਆ, ਸਾਡੇ ਅਨਪੜ੍ਹ ਪਰਿਵਾਰ ਦੇ ਜਿਹੜੇ ਬੱਚੇ ਆ ਜਾਂ ਮਾਵਾਂ, ਉਹਨਾਂ ਨੂੰ ਚੋਣ ਮੈਨੀਫੈਸਟੋ ਦੇ ਵਿੱਚ ਜੋ ਵਾਅਦੇ ਲਿਖੇ ਜਾਂਦੇ ਆ, ਉਹਨਾਂ ਦੇ ਮੁਤਾਬਕ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਜੋ 2.5 ਸਾਲ ਦੇ ਵਿੱਚ ਹੁਣ ਨਵੀਂ ਸਰਕਾਰ ਪੁਰਾਣੀਆਂ ਸਰਕਾਰਾਂ ਨੂੰ ਨਿੰਦ ਕੇ ਕਹਿੰਦੇ ਸੀ 1000 ਰੁਪਈਆ ਪਾਵਾਂਗੇ। ਆਹ ਲੇਡੀਜ਼ ਖੜੀ ਆ, ਇਹਨਾਂ ਨੂੰ ਪੁੱਛ ਲੈਣ ਜੇ ਕਿਸੇ ਨੇ 500 ਵੀ ਪਾਇਆ ਹੋਵੇ।
ਆਹ ਲੇਡੀਜ਼ ਖੜੀਆਂ। ਦੂਸਰਾ 3500 ਰੁਪਇਆ ਪੈਨਸ਼ਨ ਦੀ ਗੱਲ ਕਰਦੇ ਸੀ, ਇਹਨਾਂ ਦਾ 2500 ਰੁਪਏ ਦਾ ਸੌਰੀ ਵਾਅਦਾ ਸੀਗਾ, ਜਿਹਦੇ 'ਚ ਮੇਰੇ ਕੋਲੇ ਮੁਕੰਮਲ ਤੌਰ ਤੇ ਵੀਡੀਓ ਸੁਮਿਤ ਜਰੰਗਲ ਜੀ, ਹਰਪ੍ਰੀਤ ਸੂਦਨ ਜੀ, ਕਿੰਨੇ ਡੀਸੀ ਆ ਜਿਨ੍ਹਾਂ ਨੂੰ ਅਸੀਂ ਐਪਲੀਕੇਸ਼ਨਾਂ ਦਿੱਤੀਆਂ।
2500 ਦਾ ਵਾਅਦਾ ਸੀ ਇਹਨਾਂ ਦਾ।
ਹੁਣ ਵੀ ਮੈਂ ਜਾ ਕੇ ਆਪਣੇ ਜਿਹੜੇ ਅੰਗਹੀਣ ਪਰਿਵਾਰ ਆ, ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਦਿਖ ਨਹੀਂ ਰਿਹਾ ਸੀ, 3 ਮਹੀਨਿਆਂ ਦੀ ਪੈਨਸ਼ਨ ਰੋਕ ਕੇ ਉਹਨਾਂ ਨੇ ਜਦੋਂ ਰੌਲਾ ਪਾਇਆ, ਜਦੋਂ ਰੱਟਾ ਪਾਇਆ, ਖਬਰ ਲਵਾਈ ਤਾਂ ਬਈ ਤੀਜੇ ਦਿਨ ਪੈਨਸ਼ਨ ਪੈ ਗਈ ਆ। 3 ਮਹੀਨਿਆਂ ਦੀ ਜਿਹੜੀ 1500 ਮਿਲਦੀ ਸੀ, ਉਹ ਵੀ ਇਹ ਸਰਕਾਰ ਨੇ ਰੋਕ ਦਿੱਤੀ ਸੀ। ਗੱਲਾਂ ਕਰਦੇ ਸੀ 2500 ਦੇਣ ਦੀਆਂ, 1500 ਵੀ ਰੋਕ ਕੇ 3 ਮਹੀਨਿਆਂ ਤੋਂ ਦਿੱਤੀ ਸੀ।
ਪਰ ਸਰਕਾਰ ਦਾ ਤਾਂ ਸਭ ਤੋਂ ਵੱਡਾ ਇਹ ਵੀ ਵਾਅਦਾ ਸੀ ਵੀ ਜਿਹੜੀ ਆ ਹੁਣ ਬਦਲਾਅ 2.5 ਸਾਲ ਪਹਿਲਾਂ ਦਾ ਆਇਆ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ, ਪਿੰਡਾਂ ਦੀਆਂ ਸੱਥਾਂ ਤੋਂ ਚੱਲਿਆ ਕਰੂਗੀ। ਲੱਗਦਾ ਤੁਹਾਡੇ ਪਿੰਡ ਦੀ ਸੱਥ 'ਚ ਆ ਕੇ ਬੈਠਦੇ?
ਆਮ ਲੋਕਾਂ ਦੀ ਸਰਕਾਰ ਬਾਰੇ ਮੈਂ ਜਾਣੂ ਕਰਦਿਆਂ, ਸੁਚੇਤ ਕਰਦਿਆਂ, ਜਿੰਨੇ ਕੁ ਮੇਰੇ ਭਰਾ ਮੀਡੀਆ ਦੇ ਵਿੱਚ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ ਦੇਖ ਰਹੇ ਆ, ਬੜੇ ਸਾਡੇ ਪਰਿਵਾਰ ਦੇ ਅਣਭੋਲੇ ਜਿਹੇ ਬੰਦੇ ਹੁੰਦੇ ਆ। ਜਦੋਂ ਤੁਹਾਡੇ ਵਰਗੇ ਭਰਾ ਮੀਡੀਆ ਵਾਲੇ ਆਉਂਦੇ ਆ ਤਾਂ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਹੀ ਫੱਟਿਆਂ ਤੋਂ, ਜਿਹੜੀਆਂ ਸੱਥਾਂ ਦੇ ਵਿੱਚ ਪ੍ਰਚਾਰ ਕਰਕੇ ਵੋਟਾਂ ਲੈ ਕੇ ਜਾਂਦੇ ਆ, ਉਹਨਾਂ ਸੱਥਾਂ ਤੋਂ ਬੰਦੇ ਨਖੇੜ ਕੇ ਲੈ ਜਾਂਦੇ ਆ, ਡਰਾ ਦਿੰਦੇ ਆ ਵੀ ਜੇਕਰ ਤੁਸੀਂ ਬੋਲੇ ਤਾਂ ਤੁਹਾਡੇ ਕਮਰੇ ਰੁਕ ਜਾਣਗੇ, ਤੁਹਾਡੀ ਪੈਨਸ਼ਨ ਰੁਕ ਜੂਗੀ। ਜਿਹੜੀ ਕਣਕ ਦੀ ਗੱਲ ਕਰਦੇ ਆ, ਇਹ ਕਹਿੰਦੇ ਸੀ ਆਟਾ ਦਾਲ ਦੇਵਾਂਗੇ, ਆਹ ਕੁਛ ਦੇਵਾਂਗੇ। ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਰਹੀਆਂ ਸੀ ਸਾਡੇ ਤੋਂ, ਉਹ ਵੀ ਖੋਹ ਲਿਆ। ਇੱਕ ਗੱਲ ਤੇ ਮੈਂ ਸੈਂਟਰ ਗੌਰਮੈਂਟ ਦੀ ਸਰਕਾਰ ਦੀ ਮਤਲਬ ਕਿ ਸਲਾਹਤਾ ਕਰਦਾ, ਕੁਛ ਲੈ ਕੇ ਨਹੀਂ ਖਾਧਾ, ਉਹਨਾਂ ਨੇ ਮੈਨੂੰ ਟਿਕਟ ਨਹੀਂ ਦਿੱਤੀ। ਉਹਨਾਂ ਨੇ ਜੇਕਰ 14-15 ਕਿਲੋ ਸਾਨੂੰ ਕਣਕ ਦਿੱਤੀ ਆ ਤਾਂ ਗਰੀਬ ਪਰਿਵਾਰ ਦਾ ਪੇਟ ਗੁਜ਼ਾਰਾ ਹੋਇਆ। ਜਿਹੜੇ ਵਾਅਦੇ ਕਰਦੇ ਸੀ, ਜਿਹੜੇ ਗੱਲਾਂ ਕਰਦੇ ਸੀ ਆਪ ਵਾਲੇ, ਖਾਸ ਕਰਕੇ ਡਾਕਟਰ ਬਲਜੀਤ ਕੌਰ ਦੀ ਗੱਲ ਕਰਾਂ, ਭਗਵੰਤ ਮਾਨ ਦੀ ਗੱਲ ਕਰਾਂ ਤੇ ਸਾਡੇ ਹਲਕੇ ਦੇ ਮੁਕਤਸਰ ਜ਼ਿਲ੍ਹੇ ਦੇ ਕਾਕਾ ਬਰਾੜ ਜੀ ਦੀ ਗੱਲ ਕਰਾਂ, ਵਾਕਈ ਕਾਕਾ ਬਰਾੜ ਜੀ ਆ, ਉਹ ਕਾਕਾ ਜੀ ਆ। ਇਦੋਂ ਤਾਂ ਸਾਡੇ ਵਿਹੜੇ ਵਾਲੇ ਬੱਚੇ ਆ ਜਿਹੜੇ, ਉਹੀ ਚੰਗੀ ਤਰ੍ਹਾਂ ਗੱਲ ਕਰ ਲੈਂਦੇ ਆ। ਆ ਪਰਸੋਂ ਚੌਥੇ ਡੇਰੇ ਦੇ ਵਿੱਚ ਆਇਆ ਸੀ, ਉੱਥੇ ਬੋਲ ਰਿਹਾ ਸੀ। ਡੇਰਾ ਇੱਕ ਇਹੋ ਜਿਹੀ ਚੀਜ਼ ਹੁੰਦੀ ਆ, ਸਾਧੂ ਸੰਤਾਂ ਦਾ ਜਿਹੜਾ ਡੇਰਾ ਹੁੰਦਾ, ਉਹਦੇ ਵਿੱਚ ਜੇ ਕੋਈ ਕਾਕਾ ਜੀ ਐਮਐਲਏ, ਚਾਹੇ ਕਿਸੇ ਵੀ ਪਾਰਟੀ ਦਾ ਕੋਈ ਐਮਐਲਏ ਝੂਠ ਬੋਲ ਕੇ ਜਾਂਦਾ ਤਾਂ ਸਾਡੇ ਪਿੰਡ ਦੇ ਵਿੱਚ ਉਹਦਾ ਰਿਜ਼ਲਟ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਕੁਛ ਤਾਂ ਲੋਕ ਦੇ ਦਿੰਦੇ ਆ, ਕੁਛ ਡੇਰੇ ਵਾਲੇ ਸੰਤ ਵੀ ਦੇ ਦਿੰਦੇ ਆ।
ਬਾਈ ਜੀ, ਗੱਲ ਤੁਸੀਂ ਕੀਤੀ ਸੀ ਜਿਵੇਂ ਲੋਕਾਂ ਨੂੰ ਡਰਾ ਧਮਕਾ ਲਿਆ ਜਾਂਦਾ, ਲੋਕਾਂ ਨੂੰ ਨਖੇੜਿਆ ਜਾਂਦਾ, ਇਹ ਅੱਜ ਦੀ ਹਕੀਕਤ ਹੀ ਆ। ਡਰਾਉਣ ਧਮਕਾਉਣ ਦੇ ਵਿੱਚ ਜਿਵੇਂ ਸੀਐਮ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਆ ਕੇ ਸਵਾਲ ਪੁੱਛਿਆ ਕਰੋ, ਠੀਕ ਹੈ, ਲੀਡਰ ਤੁਹਾਡੇ ਪਿੰਡਾਂ 'ਚ ਆਉਂਦੇ ਆ, ਉਹਨਾਂ ਤੋਂ ਕੰਮ ਪੁੱਛਿਆ ਕਰੋ। ਚਲੋ ਅਸੀਂ ਜਿੰਨਾ ਕੁ ਫਰਜ਼ ਅਦਾ ਕਰਦੇ ਹਾਂ ਆਪਦੇ ਮਜ਼ਦੂਰ ਪਰਿਵਾਰਾਂ ਦਾ ਕਰਦੇ ਹਾਂ, ਅਸੀਂ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਹਾਂ। ਇਹ ਤਾਂ ਸਾਨੂੰ ਵੀ ਧਮਕੀਆਂ ਆਉਣ ਲੱਗ ਗਈਆਂ। ਅੱਜ ਹੀ ਮੈਨੂੰ ਇੱਕ ਆਪ ਆਦਮੀ ਦੇ ਬਲਾਕ ਪ੍ਰਧਾਨ ਦਾ ਇੱਕ ਫੋਨ ਆਇਆ, ਕਹਿੰਦਾ ਸਰਕਾਰ ਦੇ ਆ ਤੁਸੀਂ 2.5 ਸਾਲਾਂ ਦੇ ਪਿੱਛੇ ਹੀ ਪਏ ਆ ਤੇ ਪਿਛਲੀਆਂ 70 ਸਾਲਾਂ ਵਾਲੀਆਂ ਵੀ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਮੈਂ ਉਹਨਾਂ ਨੂੰ ਇਹ ਗੱਲ ਵੀ ਕਹੀ ਸੀ ਵੀ ਅੱਜ ਕੁਰਸੀ ਤੇ ਕੌਣ ਬੈਠਾ, ਜੇ ਉਹਨਾਂ ਨੇ 70 ਸਾਲ ਕੁਛ ਨਹੀਂ ਕੀਤਾ ਤਾਂ ਅੱਜ ਉਹ ਬੈਠੇ ਕਿੱਥੇ ਆ? ਵੀ ਕਹਿਣ ਦਾ ਮਤਲਬ ਉਹ ਆਪਦੇ ਬਿਆਨਾਂ ਤੋਂ ਭੱਜਦੇ ਨਜ਼ਰ ਆ ਰਹੇ ਆ। ਜੇ ਅਸੀਂ ਉਹਨਾਂ ਨੂੰ ਪੁੱਛਦੇ ਆ ਨਾ ਵੀ ਅਸੀਂ ਲੋਕਾਂ ਦੇ ਜਾ ਕੇ ਦਰਦ ਫਰੋਲਦੇ ਆ, ਅੱਜ ਤੁਹਾਡੇ ਆ ਜਿਹੜੇ ਦਰਦ ਫਰੋਲੇ ਆ, ਇਹ ਵੀ ਉਹਨਾਂ ਦੇ ਲਈ ਫੇਰ ਇੱਕ ਡਾਂਗ ਹੀ ਆ ਵੱਜਣੀ ਵੀ ਸਾਡੇ ਜਿਹੜੇ ਕੰਮ 2.5 ਸਾਲਾਂ 'ਚ ਉਹਨਾਂ ਨੇ ਨਹੀਂ ਕੀਤੇ।
ਤੇ ਵੀ ਇਹ ਤੁਸੀਂ ਕਿਉਂ ਉਜਾਗਰ ਕਰਦੇ ਇਸ ਤਰ੍ਹਾਂ ਤੇ ਇਸ ਸਥਿਤੀ ਦੇ ਉਤਰਿਆ ਜਿਹੜੀ ਆਮ ਆਦਮੀ?
ਦੇਖੋ ਬਾਈ ਜੀ, ਤੁਹਾਡੀ ਗੱਲ ਬਿਲਕੁਲ ਕਲੀਅਰ ਆ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਇਹ ਕਹਿੰਦੇ ਸੀ ਸੱਥਾਂ ਦੇ ਵਿੱਚ ਆ ਕੇ, ਇਹ ਕਹਿੰਦੇ ਸੀ ਤੁਹਾਡੇ ਘਰਾਂ ਦੇ ਵਿੱਚ ਅਫਸਰ ਆ ਕੇ ਕੰਮ ਕਰਨਗੇ। ਇਹ ਸਾਡੀਆਂ ਸੱਥਾਂ ਦੇ ਵਿੱਚ ਆਉਂਦੇ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਵੀ ਗਰੀਬ ਪਰਿਵਾਰਾਂ ਦੇ ਵਿੱਚ 1 ਲੱਖ ਦੇ ਵਿੱਚੋਂ ਇੱਕ ਇੱਕ ਐਸੇ ਯੋਧੇ ਹੈਗੇ ਆ ਜਿਹੜੇ ਭਗਵੰਤ ਮਾਨ ਨੂੰ ਵੀ ਕੁਐਸਚਨ ਕਰਨਗੇ, ਮੇਰੇ ਨਾਲ ਬਹਿ ਕੇ ਡਿਬੇਟ ਕਰੇ। ਇਹ ਲੱਖੇ ਸਿਧਾਣੇ ਨੂੰ ਇਹ ਧਮਕੀਆਂ ਦਿੰਦਾ ਸੀ, ਸੁਖਬੀਰ ਬਾਦਲ ਨੂੰ ਧਮਕੀਆਂ ਦਿੰਦਾ ਸੀ, ਪੁਰਾਣੇ 70 ਸਾਲ ਦੇ ਬਜ਼ੁਰਗਾਂ ਨੂੰ, ਬਾਪੂ ਬਾਦਲ ਨੂੰ ਨਿੰਦਣ ਵਾਲਾ ਇੱਥੇ ਆ ਕੇ ਸਾਡੀ ਸੱਥ ਦੇ ਵਿੱਚ ਡਿਬੇਟ ਕਰੇ, ਸਾਡੇ ਨਾਲ ਬਹਿ ਕੇ ਗੱਲ ਕਰੇ। ਜੇ ਇੱਕ ਵੀ ਵਾਅਦਾ ਇਹਨਾਂ ਨੇ 100 ਦੇ ਵਿੱਚੋਂ 10 ਦੇ ਵਿੱਚੋਂ ਪੂਰਾ ਕੀਤਾ ਤਾਂ ਮੈਂ 100 ਬੀਬੀ ਨਾਲ ਤੋਰ ਦੂੰਗਾ।
ਛੋਟਾ ਇੱਕ ਵਚਨ ਲਾਸਟ ਵਿੱਚ ਪੁੱਛੂੰਗਾ, ਆਪਾਂ ਕਾਫੀ ਗੱਲਬਾਤ ਕਰਨੀ ਹੋਰ ਵੀ। ਇੱਕ ਲੰਬੇ ਸਮੇਂ ਤੋਂ ਜਿਹੜਾ ਰਿਜ਼ਰਵ ਹਲਕਾ ਮਲੋਟ ਹਲਕਾ ਜਿਹੜਾ ਰਿਜ਼ਰਵ ਆ ਜਾਂਦਾ, ਲੰਬੇ ਸਮੇਂ ਤੋਂ ਆਪਣੇ ਕੋਈ ਐਸੀ ਪਰਿਵਾਰ ਦੇ ਕਿਸੇ ਵੀ ਪਾਰਟੀ ਦਾ ਹੋਵੇ, ਇੱਕ ਸਭ ਤੋਂ ਵੱਡੀ ਗੱਲ ਇਹ ਵੀ ਹੈ ਜਦੋਂ ਵੀ ਕੋਈ ਐਸੀ ਪਰਿਵਾਰ ਦਾ ਇੱਥੇ ਜਿੱਤਦਾ ਉਸੇ ਪਾਰਟੀ ਦੀ ਸਰਕਾਰ ਹੁੰਦੀ ਹੈ। ਜੇਕਰ ਅੱਜ ਗੱਲ ਕਰੀਏ ਤਾਂ ਡਾਕਟਰ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਇਸੇ ਹਲਕੇ ਤੋਂ ਆਪਣੇ ਐਸੀ ਪਰਿਵਾਰਾਂ ਨਾਲ ਸੰਬੰਧਿਤ ਆ, ਜਿੱਤਣ ਤੋਂ ਬਾਅਦ ਉਹ ਐਸੀ ਪਰਿਵਾਰਾਂ ਦੀਆਂ ਮੁਸ਼ਕਲਾਂ ਕਿਉਂ ਭੁੱਲ ਜਾਂਦੇ?
ਬਹੁਤ ਵਧੀਆ ਕੁਐਸਚਨ ਆ ਬਾਈ ਜੀ। ਡਾਕਟਰ ਬਲਜੀਤ ਕੌਰ ਸਾਡੇ ਐਸੀ ਪਰਿਵਾਰ ਦੇ ਵਿੱਚੋਂ ਹੁੰਦਿਆਂ ਹੋਇਆਂ ਉਹਨਾਂ ਦੇ ਨਾਲ ਮੈਂ ਕੈਂਪ ਵੀ ਲਵਾਏ ਅੱਖਾਂ ਦੇ ਤੇ ਕਾਫੀ ਉੱਥੇ ਮਰੀਜ਼ ਵੀ ਲੈ ਕੇ ਗਿਆ। ਮੈਂ ਤਾਂ ਭੈਣ ਜੀ ਨੂੰ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰੂੰਗਾ ਵੀ ਇੱਕ ਝੂਠੀ ਟੌਰ ਵਾਸਤੇ ਜਿਹੜੀ ਕੁਰਸੀ ਛੱਡ ਕੇ ਦੁਬਾਰਾ ਜੇਕਰ ਆਪਦੀ ਡਿਊਟੀ ਜੁਆਇਨ ਕਰ ਲੈਣ ਤਾਂ ਇਸ ਤੋਂ ਵੱਡਾ ਪੁੰਨ ਨਹੀਂ ਕੋਈ ਹੋ ਸਕਦਾ।
ਲੀਡਰ ਕਹਿ ਦਿੰਦੇ ਆ ਅਸੀਂ ਪੁੰਨ ਦਾ ਕੰਮ ਹੀ ਕਰ ਸੇਵਾ ਕਰ ਰਹੇ ਹਾਂ, ਜਿਵੇਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਵੀ ਕਹਿੰਦੇ ਸੀ।
ਦੇਖੋ ਜੀ, ਪੁੰਨ ਦਾ ਕੰਮ ਕਰ ਰਹੇ ਆ, ਸਾਡੇ ਕੋਲੇ ਭਰਾ ਜੀ ਖੜੇ ਆ, ਹਰ ਚੀਜ਼ ਦਾ ਸਬੂਤ ਆ। ਭੈਣ ਜੀ ਡਾਕਟਰ ਬਲਜੀਤ ਕੌਰ ਜੀ ਜਦੋਂ ਤੱਕ 60,000 ਪੈਨਸ਼ਨ ਆਉਂਦੀ ਸੀ ਉਦੋਂ ਹੀ ਪੁੰਨ ਕਰਦੀ ਸੀ ਤੇ ਹੁਣ ਬਹੁਤ ਵੱਡੇ ਪੁੰਨ ਕਰੀ ਜਾਂਦੀ ਆ। 250 ਰੁਪਏ ਨਿਗਾਹ ਵਾਲੀ ਐਨਕ ਆ ਸਾਡੇ ਕੋਲੇ ਮੌਜੂਦ ਖੜਾ, 700 ਰੁਪਏ ਦੇ ਵਿੱਚ ਐਨਕ ਦੇ ਰਹੀ
ਸਾਡੇ
ਅੱਛਾ,
ਆ।
700 ਨਹੀਂ ਮੰਗਦੇ ਸੀ 700, ਜਿਹੜਾ ਇਹਨਾਂ ਨੇ ਅੱਡੇ ਕੋਲੇ ਹੈਗਾ ਨਾ ਹਸਪਤਾਲ, ਉੱਥੇ ਵਾਲੇ ਵੀ 700 ਰੁਪਇਆ ਲੱਗੂਗਾ, ਆਪ ਤਾਂ ਹੈ ਨਹੀਂ ਸੀ ਉਹ।
ਕਿੱਥੋਂ ਲਈ ਹੈ ਜੀ, ਕਿੱਥੋਂ? ਅੱਛਾ। ਅੱਛਾ, ਨਹੀਂ ਇਹਨਾਂ ਨੇ ਮੈਂ ਡਾਕਟਰ ਸਾਹਿਬ ਦਾ ਪ੍ਰਾਈਵੇਟ ਹਸਪੀਟਲ ਆਪਦਾ ਕੀਤਾ?
ਦੇਖੋ ਬਾਈ ਜੀ, ਜਿਹੜੇ ਭਰਾ ਸਾਡੇ ਐਸੀ ਪਰਿਵਾਰ ਦੇ ਵਿੱਚੋਂ
ਹਾਂਜੀ
ਚੰਗੇ ਗਜ਼ਟਿਡ ਅਫਸਰ ਆ, ਚੰਗਾ ਨਾਵਾਂ ਕਮਾ ਕੇ 1 ਕਰੋੜ ਰੁਪਏ ਦੀ ਟਿਕਟ ਲੈ ਕੇ ਤੇ ਯਾਰ ਅੱਜ ਸਾਡੇ ਗਰੀਬ ਪਰਿਵਾਰਾਂ ਨੂੰ ਦੱਸਣਗੇ ਵੀ ਅਸੀਂ ਗਰੀਬ ਆ।
ਹਾਂਜੀ ਹਾਂਜੀ, ਬਹੁਤ ਵੱਡਾ ਇਲਜ਼ਾਮ ਆ ਬਾਈ ਜੀ 1 ਕਰੋੜ ਦਾ, ਇਹ ਮੁੜ ਕੇ ਚਰਚਾ 'ਚ ਆ ਜਾਂਦਾ।
ਕੋਈ ਨਹੀਂ ਬਾਈ ਜੀ, ਚਰਚਾ ਦੇ ਵਿੱਚ ਆ ਜਾਊਗਾ, ਮੇਰੇ ਭਰਾ ਬੈਠੇ ਆ।
ਇਸ ਤੋਂ ਪਹਿਲਾਂ ਪਿਛਲੇ ਪਿੰਡਾਂ 'ਚ ਗੱਲ ਹੋਈ ਸੀ, ਇੱਕ ਭਰਾ ਨੇ ਕਿਸੇ ਨੇ ਕਹਿਤਾ ਸੀ ਵੀ ਸਾਡਾ ਬਲਾਕ ਪ੍ਰਧਾਨ ਕਹਿੰਦਾ ਮੈਡਮ 50,000 ਰੁਪਈਆ ਚਾਹ ਪੀਣ ਦਾ ਲੈਂਦੇ ਆ, ਤੇ ਉਹਨੂੰ ਅੱਜ ਪ੍ਰਧਾਨ ਸਾਹਿਬ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਂ ਤਾਂ ਇਹ ਕਿਹਾ ਸੀ ਵੀ 40-50 ਹਜ਼ਾਰ ਰੁਪਈਆ ਖਰਚਾ ਹੋ ਜਾਂਦਾ, ਤੁਸੀਂ ਗਰੀਬ ਲੋਕ ਨਹੀਂ ਕਰ ਸਕਦੇ।
ਦੇਖੋ ਜੀ, ਜੇਕਰ ਇਹ ਗੱਲ ਪ੍ਰਧਾਨ ਜੀ ਕਹਿੰਦੇ ਆ ਆਮ ਆਦਮੀ ਪਾਰਟੀ ਦੇ, ਸੋ ਮੇਰੇ ਨਾਲ ਆ ਕੇ ਗੱਲ ਕਰ ਲੈਣ। ਜੇ 1 ਕਰੋੜ ਦੀ ਜਾਂ 50 ਲੱਖ ਦੀ ਟਿਕਟ ਨਹੀਂ ਮਿਲਦੀ ਤਾਂ ਫਿਰ ਮੈਨੂੰ ਦੇਣ, ਮੈਂ ਗਰੀਬ ਪਰਿਵਾਰ ਚੋਂ ਆ।
ਉਹ ਤਾਂ ਕਹਿੰਦੇ ਅਸੀਂ ਆਮ ਲੋਕਾਂ ਨੂੰ ਦਿੱਤੀਆਂ ਆਮ।
ਦੇਖੋ, ਆਮ ਲੋਕਾਂ ਚੋਂ ਸਾਡੇ ਆ ਭਰਾ ਖੜੇ ਆ, ਇਹਨਾਂ ਨੂੰ ਦੇਣ ਟਿਕਟ। ਅਸੀਂ ਆਮ ਲੋਕ, ਉਹ ਆਮ ਲੋਕ ਨਹੀਂ ਜਿਨ੍ਹਾਂ ਦੀ 60,000 ਰੁਪਿਆ ਪੈਨਸ਼ਨ ਤਨਖਾਹ ਆਉਂਦੀ ਆ।
ਸਾਨੂੰ ਕੁਛ ਨਹੀਂ ਚਾਹੀਦਾ, ਨਾ ਕੋਈ 1000 ਰੁਪਇਆ ਚਾਹੀਦਾ, ਨਾ ਕੋਈ ਆਟਾ ਦਾਲ ਚਾਹੀਦੀ ਹੈ।
ਠੀਕ ਹੈ ਜੀ।
ਨਾ ਸਾਨੂੰ ਗਲੀ ਚਾਹੀਦੀ, ਸਾਡੇ ਪਿੰਡ ਦਾ ਵਿਕਾਸ ਵੀ ਨਹੀਂ ਚਾਹੀਦਾ।
ਠੀਕ ਹੈ ਜੀ।
ਸਾਡੇ ਪਿੰਡ 'ਚ ਮੁੰਡੇ ਨਸ਼ਾ ਕਰਦੇ, ਮੱਝਾਂ ਵਾਲੇ ਟੀਕੇ ਲਾਉਂਦੇ, ਉਹ ਨਹੀਂ ਬੰਦ ਹੁੰਦੇ, ਗੋਲੀ ਲਾਉਂਦੇ, ਫਰੀ ਵਾਲੀ ਗੋਲੀ ਲਾਉਂਦੇ ਆ।
ਨਹੀਂ।
ਕਿਆ 82 ਮੁੰਡੇ ਆ, 82 ਮੁੰਡਿਆਂ ਦੇ ਵਿੱਚੋਂ 81 ਮੁੰਡੇ ਰਹਿ ਗਏ ਅੱਜ।
ਅੱਛਾ।
ਤੁਹਾਨੂੰ ਮੈਂ ਵੀਡੀਓ ਦੇ ਦਿੰਦਾ।
ਅੱਛਾ।
ਢੇਰ ਲੱਗਿਆ ਪਿਆ।
ਸਰਕਾਰ ਤਾਂ ਇਹ ਗੱਲ ਕਹਿੰਦੀ ਸੀ, ਸਭ ਤੋਂ ਵੱਡਾ ਮੁੱਦਾ ਹੀ ਜਿਹੜਾ ਨਸ਼ੇ ਦਾ ਸੀਗਾ, ਕਿਉਂਕਿ ਪਿਛਲੀ ਸਰਕਾਰ ਬਣੀ ਸੀ, ਕਾਂਗਰਸ ਬਣੀ ਸੀ। ਅਸੀਂ ਹਰ ਸਰਕਾਰ ਤੇ ਸਵਾਲ ਚੱਕਦੇ ਹਾਂ, ਕੋਈ ਪ੍ਰੋਬਲਮ ਨਹੀਂ। ਕੈਪਟਨ ਸਾਹਿਬ ਨੇ ਸਹੁੰ ਚੱਕੀ ਸੀ ਗੁਟਕਾ ਸਾਹਿਬ ਦੀ, ਉਹਨਾਂ ਨੇ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਿਆਂਗੇ, ਤੇ ਇੱਕ ਨਹੀਂ ਹੋਇਆ, ਸਰਕਾਰ ਪਲਟ ਗਈ, ਬਦਲ ਗਈ। ਆ ਬਦਲਾਅ ਬਦਲਾਅ ਦੇ ਵਿੱਚ ਨਵੀਂ ਸਰਕਾਰ ਆਈ ਸੀਗੀ, ਇਹਨਾਂ ਨੇ ਵੀ ਇੱਕ ਮਹੀਨੇ ਦਾ ਜਿਹੜਾ ਸਮਾਂ ਮੰਗਿਆ ਸੀਗਾ। ਇਹ ਤਾਂ ਕਹਿੰਦੇ ਹੁਣ ਵੀ ਨਸ਼ਾ ਪ੍ਰੋਪਰ ਖਤਮ ਹੋ ਗਿਆ। ਤੁਹਾਡੇ ਪਿੰਡ ਦੇ ਵਿੱਚ ਇਹਨਾਂ
ਵੀਰੇ ਕੁਛ ਨਹੀਂ, ਪੋਸਤ ਖਾਂਦੇ ਸੀਗੇ, ਪੋਸਤ ਜਾ ਕੇ ਇਹਨਾਂ ਨੂੰ ਗੋਲੀ ਤੇ ਕਰਤਾ, ਅਸੀਂ ਵੀ ਜਾਲ ਦੇ ਵਿੱਚ ਫਸੇ ਪਏ ਹਾਂ ਗੋਲੀ ਦੇ।
ਅੱਛਾ, ਜਿਹੜੀ ਆ ਸਰਕਾਰੀ ਗੋਲੀਆਂ ਦਿੰਦੇ?
ਸਰਕਾਰੀ ਗੋਲੀ ਖਾਂਦੇ ਆ। ਸਰਕਾਰੀ ਜੋ ਜੀਭ ਥੱਲੇ ਰੱਖਣ ਲਈ ਗੋਲੀ ਆ।
ਅੱਛਾ।
5-7 ਸਾਲ ਖਾਊਗਾ ਬੱਚਾ, ਉਸ ਤੋਂ ਬਾਅਦ ਨਵਰਦ।
ਅੱਛਾ, ਨਹੀਂ ਤੁਹਾਡੇ ਪਿੰਡ ਦੇ ਵਿੱਚ ਇੰਨਾ ਨਸ਼ਾ, ਜਿਹੜੇ ਲੋਕ ਤੁਸੀਂ ਗੱਲ ਕੀਤੀ ਹੈ
ਨਸ਼ਾ ਹੁਣ ਬੰਦ ਹੀ ਨਹੀਂ ਕਿਤੋਂ ਹੋਇਆ ਜੀ।
ਤੇ ਰੁਜ਼ਗਾਰ ਦੀ ਜਿਵੇਂ ਗੱਲ ਕਰਦੀ ਹੈ ਸਰਕਾਰ ਵੀ 42 43 ਹਜ਼ਾਰ ਜਿਹੜੀਆਂ ਨੌਕਰੀਆਂ ਦਿੱਤੀਆਂ, ਤੁਹਾਡੇ ਪਿੰਡ 'ਚ ਕਿੰਨੇ ਕੁ ਨੌਜਵਾਨਾਂ ਨੂੰ
ਸਾਨੂੰ ਕੁਛ ਨਹੀਂ ਚਾਹੀਦਾ ਵੀਰੇ, ਸਾਨੂੰ ਤਾਂ ਇਕੱਲਾ ਇੱਕ ਚਾਹੀਦਾ, ਨਸ਼ਾ ਬੰਦ ਹੋ ਜਾਏ। ਸਾਡੇ ਪਿੰਡ ਦੇ ਮੁੰਡੇ ਮਰੀ ਜਾਂਦੇ ਅੱਜ, ਇੱਕ ਅੱਜ ਫਿਰ ਮਰਿਆ।
ਅੱਛਾ, ਨਸ਼ੇ ਦਾ
ਹਾਂ, ਤੁਹਾਨੂੰ ਮੈਂ ਵੀਡੀਓ ਦੇ ਦੇਣਾ ਸਰਿੰਜਾਂ ਦੀ, ਸ਼ੀਸ਼ਿਆਂ ਦੀ, ਥੱਲੇ ਲਾ ਦੇ ਪਾਉਂਦੇ।
ਅੱਛਾ, ਇੰਨਾ ਇੱਕ ਮਿੰਟ, ਬਜ਼ੁਰਗ ਵੀ ਨਾਲ ਆ।
ਮੈਂ ਦੱਸ ਦਿੰਦਾ ਸੁਖਪਾਲ ਜੀ।
ਹਾਂਜੀ, ਬਜ਼ੁਰਗ ਵੀ ਨਾਲ ਆ। ਹਾਂਜੀ ਬਾਪੂ ਜੀ, ਕਿਵੇਂ ਹੋਇਆ ਕੋਈ ਕੰਮ ਪਿੰਡਾਂ ਦੇ ਵਿੱਚ?
ਨਹੀਂ, ਕੋਈ ਨਹੀਂ ਹੋਇਆ ਸਾਡੇ ਕੰਮ।
ਅੱਛਾ।
ਬਸ।
ਤੇ ਕਿਹੜੀਆਂ ਸਰਕਾਰਾਂ ਵੇਲੇ ਹੋਏ ਸੀ ਕੰਮ? ਪਿਛਲੀਆਂ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ, ਉਹਨਾਂ ਨੇ ਕੋਈ ਕੰਮ ਕੀਤਾ ਸੀ?
ਉਹਨਾਂ ਵੀ ਅਕਾਲੀ ਪਾਰਟੀ ਸਾਡੇ ਕੁਛ ਨਾ ਕੁਛ ਹੁੰਦਾ ਰਿਹਾ ਵੀ ਕਿਉਂ ਆਖੀਏ।
ਕਿਉਂਕਿ ਇਹ ਸਰਕਾਰ ਜਿਹੜੀ ਬਣੀ ਹੈ, ਕਹਿੰਦੇ ਸੀ ਵੀ 70 ਸਾਲ ਸਾਨੂੰ ਲੁੱਟਿਆ ਹੀ ਗਿਆ। ਤੁਹਾਨੂੰ ਲੱਗਦਾ ਵੀ ਉਹ ਜਿਹੜਾ 70 ਸਾਲਾਂ 'ਚ ਕੰਮ ਨਹੀਂ ਹੋਏ ਸੀ, ਆ ਹੁਣ ਹੋ ਗਏ?
ਨਹੀਂ ਹੋਏ, ਇਹਨਾਂ ਨੇ ਨਹੀਂ ਕਰੇ, ਉਹ ਸਮਾਂ ਕਰਦੇ ਰਹੇ ਜਿੰਨਾ।
ਅੱਛਾ, ਪਹਿਲਾਂ ਵਾਲੇ ਕਰਦੇ ਰਹੇ।
ਕਰਦੇ ਰਹੇ ਜਿੰਨਾ।
ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ, ਰੁਜ਼ਗਾਰ ਨੌਜਵਾਨਾਂ ਨੂੰ ਮਿਲ ਗਿਆ?
ਨਹੀਂ ਜੀ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਉਹ ਕਹਿੰਦੇ 42,000 ਨੌਕਰੀਆਂ ਦਿੱਤੀਆਂ, ਕਿੰਨੇ ਕੁ ਨੌਜਵਾਨਾਂ ਨੂੰ?
ਨਹੀਂ ਜੀ, ਨਹੀਂ।
ਅੱਛਾ, ਇਹ ਹਕੀਕਤ ਸੀਗੀ। ਆ ਭੈਣਾਂ ਨੂੰ ਜ਼ਰੂਰ ਆਪਾਂ ਮਾਤਾਵਾਂ ਨੂੰ ਕਵਾਂਗੇ ਇੱਕ ਵਾਰੀ ਜ਼ਰੂਰ ਜਿਹੜੀ ਗੱਲਬਾਤ। ਹਾਂਜੀ ਮਾਤਾ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ, ਕਿਵੇਂ ਦੇਖਦੇ ਹੋ, ਮਿਲ ਰਿਹਾ ਸਾਰਾ ਕੁਝ? ਜਿਹੜੇ ਕੁਝ ਵਾਅਦੇ ਕੀਤੇ ਸੀ ਪੂਰੇ ਹੋ ਗਏ?
ਨਾ, ਕੋਈ ਵੀ ਨਹੀਂ, ਕੋਈ ਵੀ ਨਹੀਂ ਸਾਡਾ ਵਾਅਦਾ ਪੂਰਾ ਹੋਇਆ। ਹਾਂ, ਸਾਡਾ ਨਾ
ਹਾਂਜੀ।
ਕੋਈ ਸਾਨੂੰ ਕੋਈ ਕਿਸੇ ਨੇ ਨੌਕਰੀ ਨਹੀਂ ਦਿੱਤੀ, ਕੋਈ ਸਾਡਾ ਕਿਸੇ ਨੇ ਕੋਈ ਰਾਸ਼ਨ ਵੀ ਸਾਡੇ ਤੋਂ ਬੰਦ ਕਰਤਾ।
ਨਹੀਂ, ਸਰਕਾਰ ਤਾਂ ਕਹਿੰਦੀ ਬਈ ਰੁਜ਼ਗਾਰ 42,000 ਲੋਕਾਂ ਨੂੰ ਰੁਜ਼ਗਾਰ ਮਿਲ ਗਿਆ।
ਕੁਛ ਨਹੀਂ ਦਿੱਤਾ ਗਾ। ਸਾਡੇ ਘਰ ਵੇਖ ਲੈ ਡਿੱਗਣ ਵਾਲੇ ਹੋਏ ਪਏ, ਕੱਚੇ ਮਕਾਨ ਆ ਸਾਡੇ।
ਅੱਛਾ, ਨਹੀਂ ਤੁਹਾਡੇ ਕਮਰੇ ਕੋਈ ਲਿਖੇ ਨਹੀਂ ਗਏ ਜਾਂ ਕਿੱਥੇ ਕਮਰੇ?
ਲਿਖਦੇ ਆ, ਸਾਖ ਦਿੰਦੇ ਆ, ਬਲਜੀਤ ਕੌਰ ਤਾਂ ਦੀ ਕਿ ਪਹਿਲਾਂ ਵਾਲੇ ਖਾ ਗਏ, ਤੇ ਸਾਨੂੰ ਕੀ ਪਤਾ ਕੌਣ ਖਾ ਗਿਆ ਕੌਣ ਨਹੀਂ ਖਾ ਗਿਆ।
ਹੁਣ ਤਾਂ 2.5 ਸਾਲ ਫਿਰ ਹੁਣ
2.5 ਸਾਲਾਂ ਨੂੰ ਫਿਰ ਅਸੀਂ ਵੀ ਕੀ ਕਰਗੇ ਭਰਾਵਾ?
ਉਹਨਾਂ ਨੇ ਸਭ ਤੋਂ ਵੱਡਾ
30 ਕਿਲੋ ਕਣਕ ਤੇ ਸਾਨੂੰ 10 ਕਿਲੋ ਕਣਕ ਦੇਣ ਲਾਤਾ।
10 ਕਿੱਲੋ ਦਿੰਦੇ ਸਾਨੂੰ ਕਣਕ। ਹਾਂ।
5 ਕਿਲੋ ਆਊਗੀ। ਹਾਂ।
ਸਭ ਤੋਂ ਵੱਡਾ ਪੰਜਾਬ ਦੇ ਵਿੱਚ ਮੁੱਦਾ ਸੀਗਾ ਇੱਕ ਨਸ਼ੇ ਨੂੰ ਲੈ ਕੇ ਮੁੱਦਾ ਸੀਗਾ ਤੁਹਾਡੇ ਪਿੰਡ ਦੇ ਵਿੱਚ।
ਪਹਿਲੀ ਗੱਲ ਤੇ ਇਹ ਕਹਿੰਦੇ ਵੀ ਸਾਨੂੰ ਨਸ਼ਾ ਤੋਂ ਰਹਿਤ ਕਰਨ, ਸਾਡੇ ਬੱਚੇ ਵੇਲਾ ਕਿੰਨੇ ਨਿੱਕੇ ਨਿੱਕੇ ਨਸ਼ਿਆਂ ਤੇ ਲੱਗੇ ਜਾਂਦੇ ਆ, ਨਸ਼ਾ ਬੰਦ ਕਰਨ।
ਅੱਛਾ, ਇਸ ਪਿੰਡ ਦੇ ਵਿੱਚ ਵੀ ਬਹੁਤ ਨਸ਼ਾ?
ਬਹੁਤ ਜ਼ਿਆਦੇ ਆਈ, ਅੱਜ ਹੀ ਸ਼ਿਕਾਰ ਹੋਇਆ ਇੱਕ ਮੁੰਡੇ ਦਾ ਤਾਂ।
ਕਿੰਨੇ ਕਿੰਨੇ ਮਾਤਾ ਜੀ ਦੱਸੋ?
ਹਾਂ, 10 12 ਮੁੰਡੇ ਮਰ ਗਏ ਇਹਦੇ ਚ।
ਅੱਛਾ, ਨਸ਼ੇ ਨਾਲ ਤੁਹਾਡੇ
ਨਸ਼ੇ ਨਾਲ, ਹਾਂ, ਟੀਕਿਆਂ ਨਾਲ। ਇਹਦਾ ਨਸ਼ਾ ਬੰਦ ਹੋਣਾ ਚਾਹੀਦਾ।
ਕਿਲੋ ਆਉਂਦਾ 10 ਤੋਂ ਵੀ ਹੁਣ 5 ਹੀ ਆਉਣ ਲੱਗ ਜੂ। ਹੁਣ ਵੋਟਾਂ ਲੈ ਲੈਣਗੇ ਤੇ ਮਗਰੋਂ ਕੋਈ ਨਹੀਂ ਕਿਸੇ ਦਾ, ਬਸ ਕੋਈ ਨੀ।
ਸਰਕਾਰ ਨੇ ਕਿਹਾ ਸੀਗਾ ਵੀ ਸਾਡੇ ਕੰਮ ਵੇਖ ਕੇ ਵੋਟ ਪਾਓ, ਜੇ ਲੱਗਦਾ 2.5 ਸਾਲਾਂ 'ਚ ਸਰਕਾਰ ਨੇ ਕੰਮ ਕੀਤੇ, ਉਹ ਵੇਖ ਕੇ ਵੋਟਾਂ ਤੁਹਾਨੂੰ ਪਾਉਣਾ ਬੰਦ?
ਨਹੀਂ, ਵੋਟਾਂ ਅਗਲੇ ਲੈਣਗੇ, ਵੋਟਾਂ ਹੁਣ ਵੀ ਲੈਣ ਆਉਂਦੇ ਆ, ਕਹਿੰਦੇ ਵੀ ਆ, ਪਰ ਕੋਈ ਨਹੀਂ। ਆ ਗਲੀਆਂ 'ਚ ਸਾਰੀਆਂ 'ਚ ਨਾ ਆ ਲਿਫਾਫੇ ਪਏ ਆ, ਮੁਸ਼ਕ ਮਾਰਦਾ, ਮੱਛਰ, ਬਿਮਾਰੀ ਨਾ ਇਸ ਗਲੀਆਂ ਦੇ ਵਿੱਚ ਬਿਮਾਰੀ ਆ।
ਨਹੀਂ, ਪੀਣ ਸਭ ਤੋਂ ਵੱਡੀ ਸਮੱਸਿਆ ਜਿਵੇਂ ਤੁਹਾਡੇ ਪਿੰਡ ਪਾਣੀ ਦੀ ਸਮੱਸਿਆ।
ਪਾਣੀ ਦੀ ਸਮੱਸਿਆ ਸਾਡੇ ਜਦੋਂ ਆਉਂਦਾ ਨਹੀਂ, ਬਾਰਡਰ ਵਾਸਤਾ ਬੰਦ ਕਰੀ ਬੈਠੇ।
ਹਾਂ।
ਪਾਣੀ ਪਿੱਛੇ ਆਉਂਦਾ ਤੇ ਇੱਥੇ ਗਾਂਹ ਸਾਡੇ ਪਹੁੰਚਦਾ ਨਹੀਂ।
ਪਾਣੀ ਕਿੱਥੋਂ ਲੈ ਕੇ ਆਉਣਾ ਪੈਂਦਾ ਪੀਣ?
ਪਾਣੀ ਲਿਆਉਣਾ ਇੱਧਰ ਸੂਏ ਤੋਂ ਲਿਆਉਣੇ ਵੀਰਾ ਅਸੀਂ।
ਇੱਧਰ ਖਾਰਾ ਭਰਦੇ ਘਰਾਂ 'ਚੋਂ ਖਾਰਾ।
ਕਦੇ ਕਿਤੋਂ ਲਿਆਉਣੇ, ਕਦੇ ਕਿਤੋਂ ਲਿਆਉਣੇ ਆਗੇ। ਟੁੱਟੇ ਭੱਜੇ ਸਰੀਰ ਹੈਗੇ ਆ ਤੇ ਤੁਰਿਆ ਸਾਤੋਂ ਜਾਂਦਾ।
ਆਪਣੇ ਘਰੇ ਨਾਲ ਇੱਥੋਂ ਲੈਂਦੇ ਅੱਧੇ ਬੰਦੇ।
ਅੱਛਾ।
ਆਪਣੇ।
ਅੱਛਾ, ਇੱਥੇ ਪੀਣ ਵਾਲੇ ਪਾਣੀ ਦੀ ਸਮੱਸਿਆ?
ਪਾਣੀ ਦੀ ਪੀਣ ਵਾਲੀ ਸਮੱਸਿਆ ਹੀ ਆ ਇੱਥੋਂ, ਉਹ ਆਪਣਾ ਆਹ ਨਲਕੇ ਲੱਗੇ ਸੂਏ ਤੇ ਇੱਥੋਂ ਹੀ ਲਿਆਉਣੇ ਆ।
ਮੇਰੇ ਵੀ 6 ਸਾਲ ਹੋ ਗਿਆ ਕਾਟ ਕੱਟੇ ਨੂੰ।
ਅੱਛਾ, ਤੁਹਾਡਾ ਕਣਕ ਵਾਲਾ ਕਾਰਡ ਕੱਟਿਆ ਜੀ?
ਕੱਟਿਆ ਤੇ 6 ਸਾਲ ਹੋ ਗਏ, ਮੈਨੂੰ ਕਣਕ ਨਹੀਂ ਮਿਲਦੀ ਗੀ। ਮੇਰੇ ਘਰ ਵਾਲੇ ਦੀ ਡੈਥ ਹੋਈ ਸੀ, ਉਹਦੇ ਨਾਲ ਹੀ ਮੇਰਾ ਨਾਂ ਕੱਟ ਦਿੱਤਾ।
ਅੱਛਾ, ਕਣਕ ਨਹੀਂ ਮਿਲਦੀ?
ਮੇਰੇ ਚਾਰ ਪਰਿਵਾਰ ਆ, ਚਾਰਾਂ ਪਰਿਵਾਰਾਂ ਦਾ ਨਾਂ ਕੱਟਿਆ ਪਿਆ ਸਾਡਾ।
ਅੱਛਾ, ਤੁਹਾਨੂੰ ਕਣਕ ਨਹੀਂ
ਨਹੀਂ ਮਿਲਦੀ, 6 ਸਾਲ ਹੋ ਗਏ 6।
ਮੇਰਾ ਹੈਂਡੀਕੈਪਟ ਬੱਚਾ ਇੰਨਾ ਪੜ੍ਹੀ ਜਾਂਦਾ ਤੇ ਉਹਦੀ ਕੋਈ ਨੌਕਰੀ ਵਿਚਾਰੇ ਬਲਜੀਤ ਕੌਰ ਨੂੰ ਦੋ ਵਾਰੀ ਪ੍ਰੂਫ ਦੇ ਕੇ ਆਂਦੇ ਤੇ ਦੋਨੇ ਵਾਰੀ ਨਹੀਂ ਉਹਨੇ ਕੋਈ ਸਾਡੀ ਗੱਲ ਸੁਣੀ।
ਅੱਛਾ, ਕੀ ਕਹਿ ਦਿੰਦੇ ਆ, ਕੀ ਕਹਿ ਦਿੰਦੇ ਆ ਜੀ?
ਉਹ ਕਹਿ ਦਿੰਦੇ ਆ, ਬੇਟਾ ਕੋਈ ਨਹੀਂ, ਕਰਾਂਗੇ ਹੱਲ, ਕਰਾਂਗੇ ਹੱਲ। ਹਾਂ।
ਸਰਕਾਰ ਦਾ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਦਾ ਉਹ ਸਭ ਤੋਂ ਵੱਡਾ ਢੰਡੋਰਾ ਜਿਹੜਾ ਪਿੱਟ ਰਿਹਾ, ਬਿਜਲੀ ਦੇ ਬਿੱਲ ਕਹਿੰਦੇ ਫ੍ਰੀ ਕਰਤੇ। ਕਿੰਨੇ ਕੁ ਘਰਾਂ ਦੇ ਬਿਜਲੀ ਦੇ ਬਿੱਲ ਫ੍ਰੀ ਹੋਏ ਆ?
ਉਹ ਤਾਂ ਦੀ ਜਿਨ੍ਹਾਂ ਦੇ ਹੈਗੇ ਆ ਤੁਸੀਂ ਉਹ ਸਾਨੂੰ ਦੱਸੋ, ਤੇ ਜਿਹੜੇ ਕੱਟੇ ਆ ਕੱਟੇ, ਜਿਨ੍ਹਾਂ ਦੇ ਆਉਂਦੇ ਉਹ ਸਾਨੂੰ ਦੱਸੋ।
60,000 ਰੁਪਿਆ ਬਿਜਲੀ ਦਾ ਬਿੱਲ।
ਹਾਂਜੀ।
60,000 ਰੁਪਿਆ ਬਿਜਲੀ ਦਾ ਬਿੱਲ, ਕਾਕਾ ਜੀ ਨੂੰ ਸਬੂਤ ਦਿੱਤਾ, ਕਾਕਾ ਜੀ ਐਮਐਲਏ ਨੂੰ ਡੇਰੇ ਦੇ ਵਿੱਚ ਸਬੂਤ ਦਿੱਤਾ, 60,000 ਐਸਸੀ ਪਰਿਵਾਰ ਨੂੰ, ਗਰੀਬ ਨੂੰ ਬਿੱਲ ਆਇਆ।
ਅੱਛਾ, ਤੁਹਾਡੇ ਕੀ ਕੌਣ ਆ, ਨਾਮ ਪਤਾ ਕਿਹਨਾਂ ਦੇ ਆ?
ਇਹਨਾਂ ਦੀ ਸਰਕਾਰ ਦੇ ਵਿੱਚ। ਪ੍ਰੇਮੀ ਆ ਹਿੰਦੂ।
ਅੱਛਾ।
ਉਹਦਾ 60,000 ਬਿੱਲ ਆਇਆ। ਉਸ ਦਿਨ ਉਹਨਾਂ ਨੂੰ ਡੇਰੇ ਦੇ ਵਿੱਚ ਪ੍ਰੂਫ ਦਿੱਤਾ।
ਮਜ਼ਦੂਰ ਪਰਿਵਾਰਾਂ ਦੇ ਸਾਰਿਆਂ ਦੇ ਬਿੱਲ ਬਾਕੀ ਮਾਫ ਆ?
ਮੇਰੇ ਹਿਸਾਬ ਨਾਲ ਜੇਕਰ ਆਪਾਂ ਚੈੱਕ ਕਰੀਏ ਤਾਂ ਇਹ ਤਾਂ ਅਨਪੜ੍ਹ ਪਰਿਵਾਰ ਆ, ਇਹਨਾਂ ਨੂੰ ਪਤਾ ਨਹੀਂ। ਮੈਂ 10 ਘਰਾਂ ਦੇ ਬਿੱਲ ਲੈ ਲੈਣਾ, ਉਹਦੇ ਚੋਂ ਮੈਨੂੰ ਲੱਗਦਾ ਵੀ ਹਰ ਪਰਿਵਾਰ ਦੇ ਵਿੱਚੋਂ 10 ਚੋਂ ਕੋਈ ਦੋਵਾਂ ਦਾ ਬਿੱਲ ਤਾਂ ਹੋਊਗਾ ਹੀ ਜ਼ਰੂਰ, ਆਇਆ ਹੀ ਹੋਊਗਾ।
ਤੁਹਾਡਾ ਵੀ ਆਉਂਦਾ ਮਤਲਬ ਬਿੱਲ ਕੇ?
ਹਾਂਜੀ, ਸਾਡਾ ਵੀ ਬਿੱਲ।
ਹੁਣ ਗਰੀਬ ਕਿੱਥੋਂ 80 8500 ਭਰ ਦੂਗਾ?
ਕਾਹਦਾ ਮਾਤਾ ਜੀ 8500?
ਲਾਈਟ ਦਾ।
ਅੱਛਾ, ਬਿਜਲੀ ਦਾ।
ਹਾਂ, ਲਾਈਟ ਦਾ।
ਗਰਾਊਂਡ ਜ਼ੀਰੋ ਦੀ ਇਹ ਹਕੀਕਤ ਆ ਜੀ। ਅੱਜ ਵਿਧਾਨ ਸਭਾ ਹਲਕਾ ਦੇ ਪਿੰਡ ਬੱਲਮਗੜ੍ਹ ਦੇ, ਮਲੋਟ ਦਾ ਹਲਕਾ ਬੱਲਮਗੜ੍ਹ ਦੇ ਵਿੱਚ ਖੜੇ ਸੀਗੇ। ਗਰਾਊਂਡ ਜ਼ੀਰੋ ਦੀ ਰਿਪੋਰਟ ਸੀਗੀ। ਅਸੀਂ ਤੁਹਾਨੂੰ ਇੱਥੋਂ ਦੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨਾਲ ਸਾਂਝੀਆਂ ਕੀਤੀਆਂ। ਉਮੀਦ ਆ ਕਿ ਸਰਕਾਰ ਤੱਕ ਅਸੀਂ ਇਸ ਦੀ ਜ਼ਰੂਰ ਪਹੁੰਚ ਰੱਖਾਂਗੇ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ, ਸਾਡਾ ਸਾਥ ਦਿੰਦੇ ਰਿਹਾ ਕਰੋ। Daily report TV channel YouTube ਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਸਾਡੀਆਂ ਰੋਜ਼ਾਨਾ ਦੀਆਂ ਜਿਹੜੀਆਂ ਖਬਰਾਂ ਦੇਖਦੇ ਰਿਹਾ ਕਰੋ। ਮੈਂ ਸੁਖਪਾਲ ਸਿੰਘ ਆਦੀਵਾਲ, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਸਿੰਘ ਬਿੱਲਾ।